ਦੋਸਤੋ, ਤੁਸੀਂ ਸਕਰੀਨ ਦੇ ਉੱਪਰ ਲਿਖਿਆ ਹੋਇਆ ਕਿ associate ਅਧਿਆਪਕ ਦੁਬਾਰਾ ਸੰਘਰਸ਼ ਦੇ ਰੋਹ ਵਿੱਚ ਪੜ੍ਹ ਕੇ ਬਹੁਤ ਹੀ ਹੈਰਾਨ ਹੋ ਰਹੇ ਹੋਵੋਗੇ ਕਿ ਜਦੋਂ ਇਹ ਕੱਚੇ ਅਧਿਆਪਕ ਪੱਕੇ ਹੋ ਕੇ ਇੱਕ associate ਅਧਿਆਪਕ ਬਣ ਗਏ ਨੇ, ਇੱਕ ਸਪੈਸ਼ਲ ਕਾਡਰ ਦੇ ਵਿੱਚ ਆ ਗਏ ਨੇ, ਫਿਰ ਦੁਬਾਰਾ ਤੋਂ ਇਹ ਸੰਘਰਸ਼ ਕਿਉਂ ਵਿੱਢ ਰਹੇ ਨੇ? ਸੋ ਦੋਸਤੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਕਿ ਇਹ ਦੁਬਾਰਾ ਸੰਘਰਸ਼ ਕਿਉਂ ਕਰ ਰਹੇ ਨੇ ਤੇ ਇਸ ਦੀ ਲੋੜ ਕਿਉਂ ਹੈ। ਸੋ ਸਵਾਗਤ ਹੈ ਤੁਹਾਡਾ J M G Studies ਦੇ ਇਸ YouTube channel ਦੇ ਉੱਪਰ। ਇਹ ਸਾਡਾ ਅਫੀਸ਼ੀਅਲ YouTube channel ਹੈ। ਅਗਰ ਸਾਡੀ ਕੋਈ ਵੀਡੀਓ ਹੋਰ ਚੈਨਲ ਤੇ ਪੈ ਰਹੀ ਹੈ ਤਾਂ ਉਹ ਕਾਪੀ ਪੇਸਟ ਜਾਂ ਇਸ ਦੇ ਸੰਬੰਧੀ ਕੋਈ ਕਲੇਮ ਦੇ ਲਈ ਖੁਦ ਜ਼ਿੰਮੇਵਾਰ ਹੋਵੇਗਾ। ਸੋ ਇਹ ਜੋ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ, ਇਹ ਉਹਨਾਂ ਅਧਿਆਪਕਾਂ ਦੀ ਹੈ ਜੋ ਬਹੁਤ ਹੀ ਲੰਮਾ ਸਮਾਂ ਸੰਘਰਸ਼ ਕਰਦੇ ਰਹੇ ਅਤੇ ਲਗਭਗ ਪੰਦਰਾਂ ਸਾਲਾਂ ਬਾਅਦ ਕੱਚੇ ਤੋਂ ਪੱਕੇ ਹੋ ਸਕੇ, ਪਰ ਉਸ ਤੋਂ ਬਾਅਦ ਵੀ ਖੁਰਾਣਾ ਟੈਂਕੀ ਦੇ ਉੱਪਰ ਧਰਨਾ ਚਲਾਇਆ ਗਿਆ ਔਰ ਲੋਕਾਂ ਨੂੰ ਔਰ ਅਧਿਆਪਕਾਂ ਨੂੰ ਇਸ ਚਾਨਣ ਬਾਰੇ ਦੱਸਿਆ, ਚਾਨਣਾ ਪਾਇਆ ਗਿਆ ਇਸ ਪਾਲਿਸੀ ਬਾਰੇ ਕਿ ਇਹ ਸਿਰਫ ਤੇ ਸਿਰਫ ਇੱਕ ਸ਼ੋਸ਼ਾ ਹੈ, ਪ੍ਰੋਪਰ ਰੈਗੂਲਰ ਨਹੀਂ ਕੀਤਾ ਗਿਆ। ਸੋ ਉਸੇ ਲੜੀ ਦੇ ਤਹਿਤ ਹੁਣ ਸਾਰੀਆਂ ਬਾਕੀ ਯੂਨੀਅਨਾਂ, ਚਾਹੇ ਉਹ ਈਜੀਐਸ ਹੋਵੇ, ਐਸਟੀਆਰ ਹੋਵੇ, ਜੋ ਵੀ ਇਸ ਵਿੱਚ ਸਿੱਖਿਆ ਪ੍ਰੋਵਾਈਡਰ, ਚਾਹੇ ਦੋ ਧੜਿਆਂ 'ਚ ਵੰਡਿਆ ਗਿਆ ਸੀ, ਉਹ ਵੀ ਸਾਰੇ ਹੁਣ ਇਕੱਠੇ ਹੋ ਰਹੇ ਨੇ। ਉਸ ਸਮੇਂ ਇਕੱਠੇ ਨਹੀਂ ਹੋਏ, ਪਰ ਹੁਣ ਹੋ ਰਹੇ ਨੇ, ਕਿਉਂਕਿ ਇਸ ਪਾਲਿਸੀ ਦੇ ਵਿੱਚ ਰੈਗੂਲਰ ਜ਼ਰੂਰ ਕੀਤਾ ਗਿਆ, ਪਰ ਉਸ ਰੈਗੂਲਰ ਨੂੰ ਪੂਰੇ ਤਰ੍ਹਾਂ ਪੂਰੇ ਤਰੀਕੇ ਨਾਲ ਰੈਗੂਲਰ ਨਹੀਂ ਕੀਤਾ ਗਿਆ। ਸੋ ਹੁਣ ਉਸ ਰੈਗੂਲਰ ਨੂੰ ਪੂਰੀ ਤਰ੍ਹਾਂ ਸੌ ਪਰਸੈਂਟ ਕੰਮ ਨੂੰ ਨੇਪਰੇ ਚਾੜਨ ਦੇ ਲਈ ਜੋ ਸਾਰੇ ਹੀ ਕਾਡਰ ਦੇ ਅਧਿਆਪਕ ਸਾਥੀ ਨੇ, ਉਹ ਇਕੱਠੇ ਹੋਣ ਜਾ ਰਹੇ ਨੇ ਤੇ ਇੱਕ ਵੱਡੇ ਪੱਧਰ ਤੇ ਸਾਰੇ ਇਕੱਠੇ ਹੋ ਕੇ ਮੀਟਿੰਗ ਕਰ ਰਹੇ ਨੇ। ਸੋ ਜਿਵੇਂ ਹੀ ਦਿੱਲੀ ਦੇ ਵਿੱਚ ਇਲੈਕਸ਼ਨ, ਆਪ ਪਾਰਟੀ ਜੋ ਕਿ ਵੱਡੇ ਵੱਡੇ ਦਾਅਵੇ ਕਰ ਰਹੀ ਸੀ ਕਿ ਅਸੀਂ ਦਿੱਲੀ ਵਿੱਚ ਇੰਨਾ ਕੁਝ ਸੁਧਾਰ ਕਰ ਦਿੱਤਾ ਜੋ ਹੁਣ ਤੱਕ ਦੀਆਂ ਸਰਕਾਰਾਂ ਨੇ ਨਹੀਂ ਕੀਤਾ, ਸੋ ਫਿਰ ਵੀ ਉਹ ਇਸ ਪਾਰਟੀ ਨੇ ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕੀਤਾ ਤੇ ਵੱਡੇ ਪੱਧਰ ਤੇ ਇਹਨਾਂ ਦੇ ਜਿਹੜੇ ਆਗੂ, ਇਹਨਾਂ ਦੇ ਖੁਦ ਦੇ ਕਨਵੀਨਰ ਨੇ ਜਿਹੜੇ ਪਾਰਟੀ ਦੇ, ਉਹ ਵੀ ਹਾਰੇ ਤੇ ਉਹ ਹੁਣ ਪੰਜਾਬ ਦੇ ਵਿੱਚ ਮੌਜੂਦ ਨੇ। ਤੇ ਪੰਜਾਬ ਸਰਕਾਰ ਦੇ ਉੱਪਰ ਇਸ ਚੀਜ਼ ਦਾ ਬਹੁਤ ਪ੍ਰੈਸ਼ਰ ਹੈ ਕਿ ਕਿਤੇ ਇਹ ਹਾਲਾਤ ਆਉਣ ਵਾਲੇ ਸਤਾਈ ਦੀਆਂ ਇਲੈਕਸ਼ਨ ਦੇ ਵਿੱਚ ਕਿਤੇ ਪੰਜਾਬ ਵਿੱਚ ਨਾ ਬਣ ਜਾਵੇ। ਤੇ ਇਸੇ ਚੀਜ਼ ਦਾ ਜੋ ਹੈ ਹੁਣ ਸਾਰੇ ਹੀ ਫਾਇਦਾ ਲੈਣਾ ਚਾਹੁੰਦੇ ਨੇ ਤੇ ਜਾਂ ਕਹਿ ਲਓ ਵੀ ਕਿ ਵੀ ਉਹ ਰੁਕੇ ਹੋਏ ਕੰਮਾਂ ਨੂੰ ਪੂਰਾ ਕਰਕੇ ਵੋਟਰਾਂ ਨੂੰ ਲੁਭਾਉਣਾ ਚਾਹੁੰਦੇ ਨੇ। ਇਸੇ ਦੌਰਾਨ ਜਿਹੜੇ ਇਹ ਅਧਿਆਪਕ ਨੇ, ਇਹ ਵੀ ਚਾਹੁੰਦੇ ਨੇ ਕਿ ਜੋ ਅਸੀਂ ਪਹਿਲਾਂ ਹੀ ਪੰਦਰਾਂ ਸਤਾਰਾਂ ਸਾਲਾਂ ਦੇ ਪੀੜਤ ਆ, ਸਾਡੇ ਕੰਮ ਵੀ ਨੇਪਰੇ ਚਾੜੇ ਜਾਣ। ਇਸ ਤਰ੍ਹਾਂ ਹੁਣ ਸਰਕਾਰ ਤੇ ਦੁਬਾਰਾ ਪ੍ਰੈਸ਼ਰ ਬਣਾਉਣ ਦੇ ਲਈ ਇਹ ਯੂਨੀਅਨਾਂ ਦੇ ਜਿਹੜੇ ਵੱਖ-ਵੱਖ ਧੜੇ ਸੀ, ਹੁਣ ਉਹ ਇਕੱਠੇ ਹੋਣ ਜਾ ਰਹੇ ਨੇ ਅਤੇ ਆਪਣੇ ਜੋ ਰੈਗੂਲਰ ਦੇ ਰਹਿੰਦੇ ਬਾਕੀ ਕੰਮ ਨੇ, ਸਰਵਿਸ ਰੂਲ ਨੇ ਜਾਂ ਕੋਈ ਗ੍ਰੇਡ ਪੇ ਹੈ ਜਾਂ ਕੋਈ ਡੀਏ ਵਗੈਰਾ ਜਾਂ ਜੋ ਵੀ ਹੋਰ ਸ਼ਰਤਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਇੱਕ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਦਾ ਤਿਆਰੀਆਂ ਦੇ ਵਿੱਚ ਲੱਗ ਗਏ ਨੇ। ਤੇ ਸਰਕਾਰ ਨਾਲ ਵੀ ਹੋ ਸਕਦਾ ਹੈ ਕਿ ਕੋਈ ਥੋੜੇ ਸਮੇਂ ਦੇ ਵਿੱਚ ਹੀ ਕੋਈ ਮੀਟਿੰਗ ਵਗੈਰਾ ਹੋਵੇ ਤੇ ਉਸ ਮੀਟਿੰਗ ਨੂੰ ਜਿਹੜਾ ਹੈ ਅਟੈਂਡ ਕਰਕੇ ਹੀ ਦੁਬਾਰਾ ਕੋਈ ਹੋਰ ਫੈਸਲਾ ਕੀਤਾ ਜਾਵੇ। ਪਰ ਪਹਿਲਾਂ ਇਹ ਯੂਨੀਅਨਾਂ ਆਪਣੀਆਂ ਜੋ ਮੀਟਿੰਗਾਂ ਨੇ ਕਰਕੇ ਸਾਰਿਆਂ ਨੂੰ ਇਕੱਠੇ ਕਰ ਰਹੇ ਨੇ, ਆਪਣੇ ਏਜੰਡੇ ਬਣਾ ਰਹੇ ਨੇ, ਆਪਣਾ ਮੁੱਦਾ ਕ੍ਰੀਏਟ ਕਰ ਰਹੇ ਨੇ ਕਿ ਆਪਾਂ ਹੁਣ ਸਰਕਾਰਾਂ ਤੋਂ ਐਕਚੁਅਲ 'ਚ ਗੱਲ ਕਿਵੇਂ ਕਰਨੀ ਹੈ ਤੇ ਮੰਗਣਾ ਕੀ ਹੈ ਤੇ ਕੀ ਕੀ ਸ਼ਰਤਾਂ ਆਪਾਂ ਰੱਖਣੀਆਂ ਨੇ ਆਪਣੀਆਂ, ਕਿਹੜੇ ਸਰਵਿਸ ਰੂਲ ਦੇ ਵਿੱਚ ਕੀ ਕੀ ਚੀਜ਼ਾਂ ਹੋਰ ਐਡ ਕਰਵਾਈਆਂ ਜਾਣ ਜਾਂ ਸਰਵਿਸ ਰੂਲ ਬਣੇ ਨੇ ਪ੍ਰੋਪਰ, ਕੀ ਬਣੇ ਨੇ, ਕਿਵੇਂ ਬਣਾਏ ਨੇ, ਉਹ ਸਾਰਾ ਕੁਝ ਜਿਹੜਾ ਹੈ ਇਸ ਸੰਬੰਧੀ ਇੱਕ ਮੰਥਨ ਕਰਨਗੀਆਂ। ਇਹ ਸਾਰੀਆਂ ਸਾਰੀਆਂ ਗਰੁੱਪ ਨੇ ਜੋ ਵੱਖੋ ਵੱਖਰੇ ਵੰਡ ਗਏ ਸੀ, ਹੁਣ ਇਕੱਠੇ ਹੋਣ ਜਾ ਰਹੇ ਨੇ। ਸੋ ਉਸ ਤੋਂ ਬਾਅਦ ਦੇਖਣ ਵਿੱਚ ਆਵੇਗਾ ਕਿ ਕੀ ਇਹਨਾਂ ਦੀ ਪਲਾਨਿੰਗ ਹੈ ਤੇ ਕੀ ਇਹਨਾਂ ਦਾ ਸੰਘਰਸ਼ ਹੈ ਤੇ ਕੀ ਉਹ ਸੰਘਰਸ਼ ਸਿੱਟੇ ਲੈ ਕੇ ਆਉਂਦਾ ਤੇ ਕੀ ਸਰਕਾਰਾਂ ਨਾਲ ਇਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਹੁੰਦੀਆਂ। ਸੋ ਅਗਲੀਆਂ ਅਪਡੇਟਸ ਦੇ ਲਈ ਜੁੜੇ ਰਹੋ J M G Studies ਦੇ ਨਾਲ। ਤੁਹਾਨੂੰ ਜੋ ਵੀ ਅਗਲੀ ਅਪਡੇਟ ਹੋਵੇਗੀ, ਇਸ ਚੈਨਲ ਦੇ ਉੱਪਰ ਦਿੱਤੀ ਜਾਵੇਗੀ, ਜਿਵੇਂ ਕਿ ਪਹਿਲਾਂ ਹੀ ਤੁਹਾਨੂੰ ਅਪਡੇਟਸ ਦਿੱਤੀਆਂ ਜਾਂਦੀਆਂ ਰਹੀਆਂ ਨੇ। ਸੋ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਇਹਨਾਂ ਅਧਿਆਪਕਾਂ ਦੇ ਉੱਪਰ ਕੀ ਕੋਈ ਪਾਲਿਸੀ ਲਾਗੂ ਹੁੰਦੀ ਹੈ ਤੇ ਹੁੰਦੀ ਹੈ ਤਾਂ ਉਸ ਵਿੱਚ ਕੀ ਕੁਝ ਇਹਨਾਂ ਨੂੰ ਮਿਲਦਾ। ਜੁੜੇ ਰਹੋ ਜੀ J M G Studies ਵਿੱਚ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.